ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਜੀ ਮੰਡੀ ਡੱਬਵਾਲੀ ਦੇ ਵਿੱਚ, ਤੇ ਆਪਾਂ ਤੁਹਾਨੂੰ ਅੱਜ ਇੱਥੇ ਜਿਹੜੇ ਜਿਹੜੇ ਪਸ਼ੂ ਆਏ ਆ ਉਹ ਸਾਰੇ ਪਸ਼ੂ ਵਿਖਾਵਾਂਗੇ ਵੀ ਕਿੰਨੇ ਰੇਟ ਤੋਂ ਸ਼ੁਰੂ ਹੋ ਕੇ ਪਸ਼ੂਆਂ ਦਾ ਕੀ ਮੁੱਲ ਆ ਹਨਾ, ਤੇ ਪਸ਼ੂਆਂ ਦੀ ਕੀ ਡਿਟੇਲ ਹੈ। ਤੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਪਾਂ ਕਰਦੇ ਹਾਂ ਬਾਈ ਜੀ ਹੋਰਾਂ ਨਾਲ ਗੱਲਬਾਤ। ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰ। ਖੜੇ ਹਾਂ ਜੀ ਮੰਡੀ ਡੱਬਵਾਲੀ ਦੇ ਵਿੱਚ ਤੇ ਆ ਬਾਈ ਹੋਰੇ ਆਪਦੇ ਪਸ਼ੂ ਲੈ ਕੇ ਆਏ ਸੀ, ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕੀ ਡਿਟੇਲ ਹੈ ਇਹਨਾਂ ਦੀ ਤੇ ਕਿੰਨਾ ਇਹ ਮੁੱਲ ਮੰਗਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਆਪਾਂ ਕਿਹੜੇ ਕਿਹੜੇ ਪਸ਼ੂ ਲੈ ਕੇ ਆਏ ਹਾਂ ਜੀ?
ਆਹ ਦੋ ਗਾਂਆਂ ਲੈ ਕੇ ਆਏ, ਗੱਭਣ ਤੇ ਇੱਕ ਸੂਈ ਜੀ।
ਆਹਾ ਦੋ ਗਾਈਆਂ ਲੈ ਕੇ ਆਏ ਆਪਾਂ, ਇੱਕ ਆਹਾ ਤੇ ਇੱਕ ਆਹਾ।
ਇੱਕ ਆਹ ਵੱਡੀ ਵੈੜ।
ਸੂਈ ਵੀ ਕਿਹੜੀ ਇਹਨਾਂ ਚ? ਦੋਨੇ ਸੂਈਆਂ ਵੀਆਂ ਇਹ?
ਸੂਈ ਨਹੀਂ, ਉਹ ਸੂਈ ਹੈ, ਗੱਭਣ।
ਅੱਛਾ, ਇਹ ਗੱਭਣ ਹੈ। ਤੇ ਪਹਿਲਾਂ ਸਾਨੂੰ ਤੁਸੀਂ ਇਸ ਗਾਂ ਬਾਰੇ ਦੱਸੋ ਵੀ ਇਹ ਕਿਹੜੀ ਬਰੀਡ ਦੀ ਗਾਂ ਹੈ ਤੇ ਕਿੰਨਾ ਟਾਈਮ ਰਹਿੰਦਾ ਇਹਦੇ ਸੂਣ 'ਚ ਹਨਾ, ਤੇ ਕਿੰਨਾ ਆਪਾਂ ਮੁੱਲ ਮੰਗਦੇ ਆ ਇਹਦਾ?
ਹਾਂਜੀ, ਇਹਦੇ ਜੀ ਵੀਹ ਪੰਦਰਾਂ ਤੋਂ ਵੀਹ ਦਿਨ ਬਾਕੀ ਹੈ ਜੀ।
ਅੱਛਾ, ਪੰਦਰਾਂ ਤੋਂ ਵੀਹ ਦਿਨ ਇਹਦੇ ਬਾਕੀ ਹੈ।
ਹਾਂਜੀ, ਇਹ ਸਟੀਕਰ ਦੀ ਹੈ ਖੁਦ।
ਠੀਕ ਹੈ ਜੀ। ਅੱਛਾ, ਤੇ
ਰਮਾਂਡਾ ਸਿਕਸ ਸੀਮਨ ਲੱਗਿਆ ਇਹਦੇ।
ਹਾਂਜੀ ਹਾਂਜੀ ਤੇ ਇਹਦੇ ਆਪਾਂ ਕੀ ਡਿਮਾਂਡ ਕੀ ਆ ਆਪਣੀ?
ਡਿਮਾਂਡ ਤਾਂ ਇਹ ਡੇਢ ਮੰਗਦੇ।
ਅੱਛਾ, ਡੇਢ ਲੱਖ ਆਪਾਂ ਮੰਗਦੇ ਆ। ਤੇ ਉਵੇਂ ਆਪਾਂ ਛੱਡਣੀ ਕਿੰਨੇ ਚ ਵੀ, ਮੋਟਾ ਮੋਟਾ ਜਿਹਾ?
ਤਾਂ ਮਾਨਤਾਨ ਹੋ ਮਾਨਤਾਨ ਹੋ ਜੂਗਾ। ਗਾਂ ਦੁੱਧ ਵਾਲੀ ਚਾਲੀ ਪੰਤਾਲੀ ਕਿਲੋ ਦੁੱਧ ਪਾਊਗੀ।
ਠੀਕ ਹੈ ਜੀ। ਇਹਦੇ ਪੰਦਰਾਂ ਵੀਹ ਦਿਨ ਸੂਣ ਚ ਰਹਿੰਦੇ ਆ ਹਨਾ?
ਹਾਂਜੀ, ਪੰਦਰਾਂ ਵੀਹ ਦਿਨ।
ਪੰਦਰਾਂ ਵੀਹ ਦਿਨ ਸੂਣ ਚ ਰਹਿੰਦੇ ਆ ਤੇ ਡੇਢ ਲੱਖ ਰੁਪਈਆ ਮੁੱਲ ਮੰਗਦੇ ਆ। ਤੇ ਆਪਾਂ ਤੁਹਾਨੂੰ ਗਾਂ ਥੋੜਾ ਜਿਹਾ ਕੋਲੇ ਹੋ ਕੇ ਵਿਖਾ ਦਿੰਨੇ ਆ। ਇਧਰੋਂ ਫੇਸ ਤੋਂ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਉੱਚਾ ਲੰਮਾ ਕੱਦ ਆ ਗਾਂ ਦਾ। ਤੇ ਬਾਈ ਜੀ ਦੂਜੀ ਆਪਣੀ ਕਿਹੜੀ ਗਾਂ? ਆ ਜਾਓ ਇੱਧਰ ਆ ਜਾਓ ਤੁਸੀਂ। ਤੇ ਲਓ ਜੀ, ਆ ਹੁਣ ਇਸ ਗਾਂ ਬਾਰੇ ਆਪਾਂ ਨੂੰ ਬਾਈ ਜੀ ਦੱਸਣਗੇ। ਬਾਈ ਜੀ, ਇਹ ਕਿੰਨਵੇਂ ਸੂਏ ਗਾਂ?
ਇਹ ਬਾਈ ਜੀ ਤੀਜੇ ਸੂਏ ਗਾਂ ਸੂਈ ਹੋਈ ਹੈ।
ਅੱਛਾ, ਇਹ
ਤਕਰੀਬਨ ਹਫ਼ਤਾ ਹੋ ਗਿਆ ਸੂਈ ਨੂੰ।
ਠੀਕ ਹੈ। ਤੇ ਇਹਦੇ ਤੀਜੇ ਸੂਏ ਸੂਈ ਹੈ ਇਹ। ਤੇ ਪਿੱਛੇ ਕੀ ਹੈ ਜੀ ਇਹਦੇ?
ਇਹਦੇ ਮਗਰ ਵੱਛੀ ਹੈ ਜੀ।
ਅੱਛਾ, ਆਹ ਵੱਛੀ ਹੈ ਇਹਦੇ ਮਗਰ।
ਸਿਕਸ ਸੀਮਨ ਹੈ, ਰਮਾਂਡਾ ਦਾ ਹੈਗਾ ਇਹ।
ਠੀਕ ਹੈ ਜੀ। ਤੇ ਕਿੰਨੇ ਲੀਟਰ ਦੁੱਧ ਆ ਜੀ ਆਪਣੀ ਗਾਂ ਦਾ?
ਇਹ ਇਸ ਟਾਈਮ ਬਾਈ ਲੀਟਰ ਦੁੱਧ ਹੈ ਜੀ ਗਾਂ ਥੱਲੇ।
ਬਾਈ ਲੀਟਰ ਦੁੱਧ ਆ।
ਬਿਲਕੁਲ ਬਾਈ ਲੀਟਰ ਦੁੱਧ ਹੈ ਜੀ, ਬਿਲਕੁਲ ਠੰਡੀ ਸੀਲ ਹੈ ਗਾਂ।
ਠੀਕ ਹੈ, ਠੀਕ ਹੈ।
ਤੇ ਕੋਈ ਵੀ ਬਹੁਤ ਵਧੀਆ ਹੈ, ਅਹ ਇਹ ਨਹੀਂ ਵੀ ਕੋਈ ਦੂਸਰਾ ਹੈ ਵੀ ਹਿਲ ਜੁਲ ਕਰਦੀ ਹੈ ਜਾਂ ਪੂਰੀ ਪੂਰੀ ਸੀਲ ਹੈ।
ਹੂੰ ਹੂੰ ਠੀਕ ਹੈ ਜੀ। ਤੇ ਗਾਂ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ, ਥਣ ਲੇਵਾ ਤੁਸੀਂ ਦੇਖ ਸਕਦੇ ਹੋ। ਤੇ ਇਧਰੋਂ ਹੁਣ ਗਾਂ ਪੂਰਾ, ਇਧਰੋਂ ਪੂਰੀ ਗਾਂ ਦੀ ਫੋਟੋ ਆ ਜੂਗੀ ਵਿੱਚ। ਤੇ ਬਾਈ ਜੀ ਹੋਰਾਂ ਦਾ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ, ਐਡਰੈਸ ਵੀ ਦੇ ਦਾਂਗੇ, ਤੁਸੀਂ ਕਦੋਂ ਵੀ ਫੋਨ ਕਰਕੇ ਇਹਨਾਂ ਨੂੰ ਪੁੱਛ ਸਕਦੇ ਹੋ। ਤੇ ਬਾਈ ਜੀ ਇਹਦਾ ਮੁੱਲ ਆਪਾਂ ਕਿੰਨਾ ਦੱਸਿਆ ਸੀ, ਕਿੰਨਾ ਮੁੱਲ ਮੰਗਦੇ ਆਪਾਂ, ਕੀ ਡਿਮਾਂਡ?
ਇਹਦਾ ਬਾਈ ਜੀ ਮੁੱਲ ਹੈਗਾ ਨੱਬੇ ਹਜ਼ਾਰ ਰੁਪਇਆ।
ਅੱਛਾ, ਨੱਬੇ ਹਜ਼ਾਰ ਰੁਪਏ ਆਪਾਂ ਮੰਗਦੇ ਆ ਹਨਾ, ਤੇ ਮੌਕੇ ਤੇ ਲੈਣ ਦੇਣ ਉਵੇਂ ਹੋ ਜਾਊਗਾ ਹਨਾ।
ਬਿਲਕੁਲ ਨੱਬੇ ਹਜ਼ਾਰ। ਹਾਂ, ਮੌਕੇ ਤੇ ਮਾਨਤਾਨ ਕਰਦੇ ਹਾਂ ਕੋਈ।
ਨੱਬੇ ਹਜ਼ਾਰ ਰੁਪਏ ਮੁੱਲ ਹੈ। ਤੇ ਤੁਸੀਂ ਕੀ ਦੱਸਿਆ ਸੀ ਵੀ ਕਿੰਨੇ ਲੀਟਰ ਦੁੱਧ ਹੈ ਇਹਦਾ?
ਇਹਦਾ ਬਾਈ ਲੀਟਰ ਦੁੱਧ ਹੈ ਬਾਈ ਜੀ।
ਬਾਈ ਲੀਟਰ ਦੁੱਧ ਆ,
ਇਸ ਟਾਈਮ ਮੌਕੇ ਤੇ ਬਾਈ ਲੀਟਰ ਦੁੱਧ ਹੈ।
ਤੀਜੇ ਸੂਏ ਆ ਹਨਾ, ਤੇ ਮਗਰ ਇਹਦੇ ਆਹ ਵੱਛੀ ਆ। ਤੇ ਬਾਈ ਜੀ ਆਪਣਾ ਨਾਮ, ਐਡਰੈਸ ਤੇ ਨੰਬਰ ਦੱਸ ਦਿਓ ਵੀ ਕਿਸੇ ਨੇ ਪਸ਼ੂ ਲੈਣੇ ਹੋਣ, ਗਾਂ ਨੂੰ ਵੀ ਲੈਣੇ ਹੋਣ ਨਾ, ਵੀ ਫੋਨ ਕਰ ਲੂਗਾ ਉਹ।
ਬਿਲਕੁਲ ਬਿਲਕੁਲ ਬਿਲਕੁਲ।
ਅਹ ਨਾਮ ਮੇਰਾ ਸੁਖਜਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ?
ਸੁਖਜਿੰਦਰ ਸਿੰਘ।
ਸੁਖਜਿੰਦਰ ਸਿੰਘ, ਠੀਕ ਹੈ ਜੀ।
ਤੇ ਜਲਾਲਾਬਾਦ ਦੇ ਅਸੀਂ ਨਜ਼ਦੀਕ ਰਹਿਣ ਵਾਲੇ ਹਾਂ, ਚੱਕ ਵਾਲੇ ਤੋਂ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਮੇਰਾ ਹੈਗਾ ਤਿਰਾਸੀ ਛੇ ਸੌ ਅੱਠ ਜ਼ੀਰੋ ਪਚਵੰਜਾ ਛਿਆਲੀ, ਤਿਰਾਸੀ ਛੇ ਸੌ ਅੱਠ ਜ਼ੀਰੋ ਪਚਵੰਜਾ ਛਿਆਲੀ।
ਤਿਰਾਸੀ ਛੇ ਸੌ ਅੱਠ ਜ਼ੀਰੋ ਪਚਵੰਜਾ ਛਿਆਲੀ, ਠੀਕ ਹੈ ਜੀ।
ਹਾਂਜੀ, ਪਚਵੰਜਾ ਛਿਆਲੀ।
ਤੇ ਆ ਬਾਈ ਜੀ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ ਤੇ ਪਸ਼ੂਆਂ ਦੀ ਆਪਾਂ ਦੋਨਾਂ ਦੀ ਤੁਹਾਨੂੰ ਡਿਟੇਲ ਦੱਸਤੀ ਆ। ਆ ਜਿਹੜੀ ਗਾਂ, ਇਹ ਸੂਣ ਚ ਹਜੇ ਪੰਦਰਾਂ ਵੀਹ ਦਿਨ ਰਹਿੰਦੇ ਆ, ਇਹਦਾ ਡੇਢ ਲੱਖ ਰੁਪਈਆ ਡਿਮਾਂਡ ਹੈ। ਤੇ ਜਿਹੜੀ ਆਹ ਗਾਂ, ਇਹ ਤੀਜੇ ਸੂਏ ਸੂਈ ਹੋਈ ਆ ਤੇ ਪਿੱਛੇ ਇਹਦੇ ਵੱਛੀ ਆ ਆਹ। ਤੇ ਇਹਦੀ ਡਿਮਾਂਡ ਕਿੰਨੀ ਕਹੀ ਸੀ ਬਾਈ ਜੀ ਤੁਸੀਂ?
ਨੱਬੇ ਹਜ਼ਾਰ।
ਨੱਬੇ ਹਜ਼ਾਰ। ਤੇ ਇੱਕ ਬਾਈ ਜੀ, ਲੋਕ ਕਹਿੰਦੇ ਆ ਵੀ ਜਿਹੜੇ ਮੰਡੀ ਦੇ ਵਿੱਚ ਅਸੀਂ ਪਸ਼ੂ ਲੈਂਦੇ ਆ ਹਨਾ, ਵੀ ਉਹ ਵੀ ਭਰੋਸਾ ਕਿਵੇਂ ਕੀਤਾ ਜਾਵੇ?
ਬਿਲਕੁਲ
ਵੀ ਮੈਂ ਤਾਂ ਐਂ ਕਹੂੰਗਾ ਵੀ ਜਿਹੜੇ ਨੇ ਬੰਦੇ ਨੇ ਪਸ਼ੂ ਲੈਣੇ ਆ, ਉਹ ਆਪਦੇ ਨਾਲ ਪਹਿਲੀ ਗੱਲ ਤਾਂ ਕੋਈ ਜਾਣਕਾਰ ਬੰਦਾ ਲੈ ਕੇ ਆਵੇ ਹਨਾ, ਵੀ ਜਿਹਨੂੰ ਪਰਖ ਹੋਵੇ ਪਸ਼ੂ ਦੀ, ਕਿਉਂਕਿ ਆਪਾਂ ਕਿਸੇ ਦੇ ਵਿੱਚ ਵੜ ਕੇ ਤਾਂ ਦੇਖਿਆ ਨਹੀਂ।
ਜੀ, ਬਿਲਕੁਲ ਜੀ ਜੀ।
ਹੁਣ ਮੰਡੀ ਦੇ ਵਿੱਚ ਬਹੁਤ ਚੰਗੇ ਪਸ਼ੂ ਵੀ ਆਉਂਦੇ ਆ ਤੇ ਬਹੁਤ ਜਾਣੇ ਤੁਹਾਨੂੰ ਪਤਾ ਫਿਰ ਖਰਾਬ ਵੀ ਕਰਦੇ ਆ।
ਇਹਦੇ ਚ ਨਾ ਪਤਾ ਕੀ ਹੈ, ਰੀਜਨ ਦੋ ਹੈ ਵੀ ਤੁਸੀਂ ਕਰ ਲਓ ਵੀ ਨੱਬੇ ਤੋਂ ਪਚਾਨਵੇਂ ਪਰਸੈਂਟ ਪਸ਼ੂ ਮੰਡੀ ਦੇ ਵਿੱਚ ਸਹੀ ਆਉਂਦੇ ਆ, ਜਿਹੜੇ ਪੰਜ ਪਰਸੈਂਟ, ਇੱਕ ਦੋ ਪਰਸੈਂਟ ਜਾਂ ਪੰਜ ਪਰਸੈਂਟ ਕਰ ਲਓ ਤੁਸੀਂ, ਉਹ ਦੂਜੇ ਪਸ਼ੂਆਂ ਦੀ ਵੀ ਜਿਹੜੀ ਆ ਉਹ ਲੈਵਲ ਡਾਊਨ ਕਰ ਦਿੰਦੇ ਆ।
ਹਾਂਜੀ। ਹੂੰ। ਹਾਂ, ਵੀ ਉਹ ਗੱਲਾਂ ਫਿਰ ਗਾਂਹ ਹੁੰਦੀਆਂ ਰਹਿੰਦੀਆਂ ਵਾ।
ਇਹਦੇ ਵਿੱਚ ਕੀ ਹੈ, ਹਾਂ ਫਿਰ ਗੱਲਾਂ ਹਰ ਇੱਕ ਬੰਦਾ ਇਹੀ ਸੋਚਦਾ ਯਾਰ ਵੀ ਸ਼ਾਇਦ ਵੀ ਹਰ ਇੱਕ ਪਸ਼ੂ ਹੀ ਕਿਵੇਂ ਦਾ ਹਨਾ ਨਿਕਲਦਾ ਜਾਂ ਕੁਛ ਵੀ ਹੈ।
ਹਾਂ ਹਾਂ।
ਬਾਕੀ ਹਾਂ, ਜਿਹਨੂੰ ਪਰਖ ਹੈ ਉਹ ਚੀਜ਼ ਦੂਰੋਂ ਹੀ ਪਸ਼ੂ ਨੂੰ ਪਛਾਣ ਲੈਂਦਾ ਵੀ ਹਾਂ ਇਹ ਵੱਛੀ ਤਾਂ ਨਹੀਂ ਲਾਈ ਹੋਈ ਜਾਂ ਵੱਛੀ ਲਾਇਆ ਤਾਂ ਨਹੀਂ ਹੋਇਆ ਜਾਂ ਸੂਈ ਹੋਈ ਹੈ ਜਾਂ ਨਹੀਂ ਸੂਈ ਹੋਈ ਹੈ।
ਹੂੰ ਹੂੰ।
ਉਹ ਜਿਹੜਾ ਪਰਖ ਵਾਲਾ ਬੰਦਾ ਉਹ ਦੂਰੋਂ ਹੀ ਉਹਦੀ ਜੱਜਮੈਂਟ ਕਰ ਲੈਂਦਾ ਪਸ਼ੂ ਦੀ।
ਐਂ ਵੀ ਹੈ ਨਾ ਵੀ ਜਿਹੜੇ ਪੁਰਾਣੇ ਡੇਅਰੀ ਫਾਰਮਰ ਆ, ਉਹਨਾਂ ਨੂੰ ਤਾਂ ਪਤਾ ਹਨਾ, ਜਿਹੜੇ ਬੰਦੇ ਕਈ ਵਾਰੀ ਵੀਡੀਓ ਦੇਖ ਕੇ ਕੰਮ ਸ਼ੁਰੂ ਕਰਨ ਦੀ ਸੋਚ ਲੈਂਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾਗਾ। ਤੇ ਉਹਨਾਂ ਨੂੰ ਆਪਣੀ ਇੱਕ ਹੀ ਰਿਕੁਐਸਟ ਹੈ ਵੀ ਤੁਸੀਂ ਪਸ਼ੂ ਲੈਣੇ ਵੀ ਹੋਣ, ਪਹਿਲੀ ਗੱਲ ਤਾਂ ਨੰਬਰ ਦਿੱਤਾ ਹੁੰਦਾ, ਅਗਲੇ ਦੇ ਘਰੇ ਵੀ ਜਾਇਆ ਕਰੋ ਤੇ ਵੀ ਚੰਗੀ ਉੱਥੇ ਨਿਰਖ ਪਰਖ ਕਰਕੇ ਪਸ਼ੂ ਲਿਆਇਆ ਕਰੋ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ
ਜਿਵੇਂ ਹੁਣ ਕੰਟੈਕਟ ਨੰਬਰ ਵਗੈਰਾ ਤੁਸੀਂ ਵੀ ਇਹ ਇਸ ਜਿਹੜਾ ਤੁਹਾਡਾ ਵੀ ਇੱਕ ਚੈਨਲ ਆ, ਜਿਹੜੇ ਸੋਸ਼ਲ ਨੈਟਵਰਕ ਹੈ, ਬੜਾ ਹੀ ਅਹਿਮ ਰੋਲ ਹੈ।
ਹਾਂਜੀ
ਪਸ਼ੂ ਨੂੰ ਕਰਕੇ ਕਰ ਲਓ ਜਾਂ ਜਿਵੇਂ ਕਿਸੇ ਨੇ ਖੇਤੀ ਸੰਦਾਂ ਤੇ ਬਣਾਇਆ ਹੋਇਆ, ਖੇਤੀ ਤੇ ਨਿਰਭਰ ਬਣਾਇਆ ਜਾਂ ਪਸ਼ੂਆਂ ਤੇ ਬਣਾਇਆ ਹੋਇਆ ਚੈਨਲ ਬਣਾਇਆ, ਤੁਹਾਡਾ ਵੀ ਅਹਿਮ ਰੋਲ ਹੈ ਇਹਦੇ ਵਿੱਚ।
ਹਾਂਜੀ
ਬੜਾ ਵਧੀਆ ਹੈਗਾ ਉਪਰਾਲਾ ਜਿਹੜਾ ਵੀ ਤੁਸੀਂ ਇਹ ਚੀਜ਼ ਨੂੰ ਬੜਾ ਹੀ ਪ੍ਰਫੁੱਲਤ ਕਰਦੇ ਹੋ ਨਾ, ਵਧਾਉਂਦੇ ਹੋ। ਪਰ ਬਾਕੀ ਜਿਵੇਂ ਪਸ਼ੂਆਂ ਦਾ ਸਿਸਟਮ ਇਹ ਹੈ ਵੀ ਜੇ ਪਸ਼ੂ ਕਿਸੇ ਦੇ ਘਰ ਤੋਂ ਵੀ ਜਿਵੇਂ ਤਾਂ ਮੈਂ ਨੰਬਰ ਆਪਦਾ ਕੰਟੈਕਟ ਨੰਬਰ ਦਿੱਤਾ, ਇਸ ਤਰ੍ਹਾਂ ਕੰਟੈਕਟ ਕਰਕੇ ਜੇ ਪਸ਼ੂ ਲਿਆ ਜਾਵੇ ਤਾਂ ਉਹ ਵੀ ਬਹੁਤ ਵਧੀਆ ਗੱਲ ਹੈ।
ਹਾਂਜੀ
ਤੇ ਬਾਕੀ ਜੇ ਚੰਗੀ ਪਰਖ ਵਾਲਾ ਬੰਦਾ ਹੈ ਤੇ ਮੰਡੀਆਂ ਤੋਂ ਵੀ ਪਸ਼ੂ ਜਿਹੜਾ ਹੈ ਸਹੀ ਲੈ ਸਕਦਾ ਕੋਈ ਵੀ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਕਹੀ ਜੀ। ਤੇ ਬਾਈ ਜੀ ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢਿਆ ਤੇ ਸਾਨੂੰ ਟਾਈਮ ਦਿੱਤਾ।
ਤੇ ਜਿੰਨੇ ਵੀ ਵੀਰ ਮੇਰੇ ਵੀਡੀਓ ਵੇਖਦੇ ਆ, ਵੇਖ ਰਹੇ ਆ, ਇਹ ਜਿਹੜਾ ਇਹਨਾਂ ਵੀਰਾਂ ਦਾ ਜਿਹੜਾ ਘਰੇ ਬੈਠਿਆਂ ਦਾ ਘਰੇ ਬੈਠਿਆਂ ਤੋਂ ਵੀਡੀਓ ਵੇਖ ਕੇ ਆਪਾਂ ਇੱਕ ਚੀਜ਼ ਨੂੰ ਸਿਲੈਕਟ ਕਰਨਾ ਜਾਂ ਇਹਨਾਂ ਦੇ ਜ਼ਰੀਏ ਸੋਸ਼ਲ ਮੀਡੀਆ ਦੇ ਰਾਹੀਂ ਆਪਾਂ ਜਿਹੜਾ ਇੱਕ ਚੀਜ਼ ਨੂੰ ਮੋਬਾਈਲ ਤੇ ਦੇਖਣਾ, ਉਹ ਬਹੁਤ ਵਧੀਆ ਗੱਲ ਹੈ। ਤੇ ਇਸੇ ਕਰਕੇ ਜਿਹੜੇ ਇਸ ਤਰ੍ਹਾਂ ਦੇ ਵੀਡੀਓ ਹੁੰਦੇ ਆ, ਇਹਨਾਂ ਨੂੰ ਆਪਾਂ ਅੱਗੇ ਵਧਾਉਣ ਵਾਸਤੇ ਇਹਨਾਂ ਨੂੰ ਸਬਸਕ੍ਰਾਈਬ ਕਰਨਾ ਜਾਂ ਇਹਨਾਂ ਨੂੰ ਦੇਖਣਾ, ਵੀਡੀਓ ਲਾਈਕ ਕਰਨਾ, ਇਹ ਵਧੀਆ ਗੱਲ ਹੈ। ਬਾਈ ਦਾ ਹੁਣ ਜਿਹੜਾ ਇਹ ਅਹ, Navjot Brarx ਵੀਰ ਨੇ ਚੈਨਲ ਬਣਾਇਆ ਹੋਇਆ, ਖੇਤੀ ਦੇ ਰਿਲੇਟਡ ਤੇ ਪਸ਼ੂਆਂ ਦੇ ਰਿਲੇਟਡ ਬਹੁਤ ਵਧੀਆ ਵੀਡੀਓ ਜਿਹੜੀ ਇਹ ਵੀਰ ਬਣਾਉਂਦਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵੱਧ ਤੋਂ ਵੱਧ ਇਹਨਾਂ ਨੂੰ ਲਾਈਕ ਕਰੀਏ ਤੇ ਸਬਸਕ੍ਰਾਈਬ ਕਰੀਏ ਵੀ ਜਿਹੜਾ ਇਹ ਵੱਧ ਤੋਂ ਵੱਧ ਅੱਗੇ ਵਧ ਸਕਣ ਆਪਣੇ ਵੀ ਇਸ ਨੂੰ ਜਿਹੜੇ ਖੇਤੀ ਸੰਦ ਹੈ ਜਾਂ ਖੇਤੀ ਤੇ ਨਿਰਭਰ ਹੈ ਜਾਂ ਪਸ਼ੂਆਂ ਦੀ ਇਹ dairyfarm ਨੂੰ ਲੈ ਕੇ ਇਹ ਵਧੀਆ ਵਿਚਾਰੇ ਆਪਣੇ ਆਪ ਨੂੰ ਅੱਗੇ ਵਧੀਆ ਬਣਾਉਂਦੇ ਰਹਿਣ।
ਧੰਨਵਾਦ ਜੀ।